ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਪਹਿਲਾਂ ਤਾਂ ਤੁਹਾਡੇ ਨਾਲ ਤੇਲੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਕਿ ਕਣਕ ਨੂੰ ਹੁਣ ਮੀਂਹ ਤੋਂ ਬਾਅਦ ਤੇਲੇ ਵਾਲੀ ਸਪਰੇਅ ਦੀ ਲੋੜ ਹੈਗੀ ਹੈ ਜਾਂ ਨਹੀਂ। ਤੇ ਦੂਸਰੀ ਗੱਲ ਆਪਾਂ NPK spray ਦੀ ਕਰਾਂਗੇ ਕਿ ਹੁਣ ਆਪਾਂ NPK spray ਹੈ ਜਿਹੜੀ ਉਹ ਕਦੋਂ ਤੱਕ, ਭਾਵੇਂ ਉਹ 13-0-45 ਕਰਨੀ ਹੈ, 0-52-34 ਕਰਨੀ ਹੈ, ਕੋਈ ਵੀ ਤੁਹਾਡਾ ਮਤਲਬ NPK ਆ, ਉਹ ਆਪਾਂ ਕਦੋਂ ਤੱਕ ਸਹੀ ਸਮਾਂ ਜਿਹੜਾ ਉਹਦੀ ਸਪਰੇਅ ਕਰਨ ਦਾ। ਤੇ ਤੀਸਰੀ ਗੱਲ ਆਪਾਂ ਜਿਹੜੀਆਂ ਕਣਕਾਂ ਢਹਿ ਗਈਆਂ, ਡਿੱਗ ਗਈਆਂ ਤੇ ਉਹਨਾਂ ਨੂੰ ਹੁਣ ਕਿਸੇ ਸਪਰੇਅ ਦੀ ਲੋੜ ਹੈਗੀ ਹੈ ਜਾਂ ਨਹੀਂ, ਆਪਾਂ ਕਰ ਸਕਦੇ ਹਾਂ ਜਾਂ ਨਹੀਂ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਜੇਕਰ ਪਹਿਲਾਂ ਹੀ ਗੱਲ ਕਰੀਏ ਆਪਾਂ ਤੇਲੇ ਦੀ, ਤਾਂ ਤੇਲਾ ਤਾਂ ਚਲੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਬੇਸ਼ੱਕ ਜਿੰਨਾ ਮਰਜ਼ੀ ਤੇਲੇ ਦਾ ਅਟੈਕ ਹੋਇਆ ਹੋਵੇ ਕਣਕ ਦੇ ਉੱਪਰ, ਤੇ ਜਿਹੜੇ ਤਾਂ ਕਿਸਾਨ ਵੀਰਾਂ ਨੇ ਸਪਰੇਅ ਕਰਤੀ ਠੀਕ ਹੈ, ਜਿਹਨਾਂ ਨੇ ਨਹੀਂ ਸੀ ਕੀਤੀ, ਮੀਂਹ ਦੇ ਨਾਲ ਉਹ ਝੜ ਗਿਆ ਮਤਲਬ ਸਾਰਾ। ਤੇ ਹੁਣ ਤੁਸੀਂ ਇਹ ਦੇਖਣਾ ਕਿ ਬੇਸ਼ੱਕ ਜੇਕਰ ਮੌਸਮ ਠੰਡਾ ਰਿਹਾ ਤਾਂ ਫਿਰ ਜੇ ਮੰਨ ਲਓ 2-4 ਦਿਨ ਅਜੇ ਮੌਸਮ ਠੰਡਾ ਰਹਿਣਾ, ਕਿਉਂਕਿ ਗੜੇਮਾਰੀ ਵੀ ਕਈ ਜਗ੍ਹਾ 'ਤੇ ਬਹੁਤ ਜ਼ਿਆਦਾ ਹੋਈ ਆ, ਆਪਣੇ ਹੋਈ ਸੀ ਪਰ ਥੋੜ੍ਹੀ, ਤੇ ਉਹਦੇ ਕਾਰਨ ਤੇਲਾ ਨਹੀਂ ਆਉਣਾ। ਇਹ ਤੇਲ ਜਦੋਂ ਮਤਲਬ ਟੈਂਪਰੇਚਰ ਦਿਨ ਦਾ ਵਧਣ ਲੱਗ ਪਿਆ ਤੇ ਰਾਤ ਦਾ ਮਤਲਬ ਉੱਥੇ ਹੀ ਮੇਨਟੇਨ ਰਿਹਾ, ਗੈਪ ਮਤਲਬ 10 ਡਿਗਰੀ 12 ਡਿਗਰੀ ਤੋਂ ਵੱਧ ਵੱਧ ਗਿਆ, ਤਾਂ ਉਦੋਂ ਹੀ ਤੇਲੇ ਦਾ ਅਟੈਕ ਆ ਜਿਹੜਾ ਉਹ ਫੇਰ ਕਣਕ ਦੇ ਉੱਪਰ ਹੋ ਜਾਣਾ। ਤੇ ਇਹਨੇ ਅਟੈਕ ਉਦੋਂ ਤੱਕ ਕਰਨਾ ਜਦੋਂ ਤੱਕ ਕਣਕ ਦਾ ਦਾਣਾ ਜਿਹੜਾ ਉਹ ਦੁੱਧ ਦਾ ਪੂਰਾ ਭਰੋ ਕੇ ਸਖਤ ਨਹੀਂ ਹੁੰਦਾ, ਠੀਕ ਆ, ਉਦੋਂ ਤੱਕ ਤੇਲਾ ਜਿਹੜਾ ਉਹ ਪੂਰਾ ਨੁਕਸਾਨ ਕਣਕ ਦਾ ਕਰ ਸਕਦਾ। ਤੇ ਤੁਸੀਂ ਸਪਰੇਅ ਆ ਜਿਹੜੀ ਉਹ ਤੇਲਾ ਵੇਖ ਕੇ ਹੀ ਕਰਨੀ ਆ। ਕੋਈ ਮਤਲਬ ਆਪਾਂ ਫੰਗੀਸਾਈਡ ਨਹੀਂ ਕਰਨਾ ਜਾਂ ਆਪਾਂ ਕੋਈ NPK spray ਨਹੀਂ ਕਰਨੀ, ਠੀਕ ਹੈ ਜੀ। ਇਹ ਸਿਰਫ ਤੇਲੇ ਵਾਲੀ ਸਪਰੇਅ ਦੀ ਤਾਂ ਕਰਕੇ ਆਪਾਂ ਨੂੰ ਲੋੜ ਹੁੰਦੀ ਹੈ ਜਦੋਂ ਤੇਲਾ ਆ ਜਾਂਦਾ। ਕੋਈ ਵੀ ਉਹ ਇਨਸੈਕਟੀਸਾਈਡ ਤੁਸੀਂ ਕਰ ਸਕਦੇ ਹੋ ਤੇ ਉਹਦੇ ਨਾਲ ਤੇਲਾ ਜਿਹੜਾ ਉਹ ਖਤਮ ਹੋ ਜਾਣਾ, ਮਾਮੂਲੀ ਜਿਹੀ ਸਪਰੇਅ ਆ, ਹੈ ਨਾ। ਤੇ ਇਹਦੇ ਵਿੱਚ ਮਿਕਸ ਕਰਕੇ ਕਦੀ ਵੀ ਕੋਈ ਸਪਰੇਅ ਆ ਜਿਹੜੀ ਉਹ ਨਾ ਕਰਿਆ ਕਰੋ ਮੇਰੇ ਅਕੋਰਡਿੰਗ। ਹਾਂ, ਉੱਦਾਂ ਤੁਸੀਂ ਯੂਨੀਵਰਸਿਟੀ ਕਹਿੰਦੀ ਹੈ ਕਿ ਤੁਸੀਂ ਕਰ ਸਕਦੇ ਹੋ, 13-0-45 ਕਰਨੀ ਹੈ ਜਾਂ ਕੋਈ ਵੀ ਸਪਰੇਅ ਕਰਨੀ ਹੈ ਤੁਸੀਂ ਕਰ ਸਕਦੇ ਹੋ, ਪਰ ਮੇਰੇ ਅਕੋਰਡਿੰਗ ਤੁਸੀਂ ਇਕੱਲੀ ਇਨਸੈਕਟੀਸਾਈਡ ਦੀ ਸਪਰੇਅ ਹੈ ਜਿਹੜੀ ਉਹ ਉਦੋਂ ਕਰਨੀ ਹੈ ਜਦੋਂ ਕਣਕ ਦੇ ਉੱਪਰ ਸੱਚੀ ਤੇਲੇ ਦਾ ਅਟੈਕ ਹੋ ਜੇ। ਤੇ ਦੂਸਰੀ ਗੱਲ ਜੇਕਰ ਮੈਂ ਕਰਾਂ NPK ਸਪਰੇਆਂ ਬਾਰੇ ਕਿ ਕਦੋਂ ਤੱਕ ਆਪਾਂ ਕਰ ਸਕਦੇ ਹਾਂ, ਕਿਸਾਨ ਵੀਰੋ, ਪਹਿਲੀ ਗੱਲ ਤਾਂ ਹੁਣ ਜਿਹੜੀ ਕਣਕ ਢਹਿ ਗਈ ਉਹਦੇ ਉੱਪਰ ਤਾਂ ਕਦੀ ਵੀ ਸਪਰੇਅ ਆ ਜਿਹੜੀ ਉਹ ਨਾ ਕਰਿਓ। ਹਾਂ, ਜਿਹੜੀ ਕਣਕ ਗੋਡਿਆਂ ਭਾਰ ਹੋ ਜੂਗੀ ਉਹ 'ਤੇ ਤੁਸੀਂ ਜ਼ਰੂਰ ਕਰ ਸਕਦੇ ਹੋ, ਪਰ ਹਾਂ ਇਹਦੇ ਨਾਲ ਇਹ ਖਿਆਲ ਜ਼ਰੂਰ ਰੱਖਿਓ ਕਿ ਇਹ ਤੁਹਾਡਾ ਤੁੱਕਾ ਆ, ਜੇ ਤੁੱਕਾ ਲੱਗ ਗਿਆ ਤਾਂ ਕਣਕ ਬਹੁਤ ਸੋਹਣੀ ਵਧੀਆ ਨਿਕਲ ਆਉਣੀ ਆ, ਝਾੜ ਵੱਧ ਜਾਣਾ ਮਤਲਬ ਕਣਕ ਦਾ ਇਹ ਸਪਰੇਅ ਕਰਨ ਨਾਲ। ਤੇ ਜੇ ਤੁਹਾਡਾ ਤੁੱਕਾ ਕੰਮ ਨਹੀਂ ਕੀਤਾ ਤੇ ਉਹਦੇ ਨਾਲ ਕਣਕ ਦੇ ਉੱਪਰ ਧੱਬੇ, ਜੇ ਤੁਸੀਂ ਪਾਣੀ ਘੱਟ ਲਾ ਤਾ, ਮਤਲਬ 150-200 ਲੀਟਰ ਤੁਹਾਨੂੰ ਪਾਣੀ ਲਾਉਣਾ ਹੀ ਪੈਣਾ ਜਿਹੜੀ ਕਣਕ ਡਿੱਗੀ ਆ ਉਹਦੇ ਉੱਪਰ, ਨਹੀਂ ਤਾਂ ਕਣਕ ਦੇ ਉੱਪਰ ਜਦੋਂ ਧੱਬੇ ਪੈ ਗਏ ਤਾਂ ਫਿਰ ਕਣਕ ਪੱਕਣੀ ਨਹੀਂ, ਸੁੱਕਣੀ ਸਟਾਰਟ ਹੋ ਜਾਣੀ ਆ। ਤੇ ਤੀਸਰੀ ਗੱਲ ਆਪਾਂ ਹੁਣ ਸਪਰੇਅ ਆ ਜਿਹੜੀ ਉਹ ਆਪਾਂ ਕਦੋਂ ਤੱਕ ਕਰਨੀ ਹੈ ਇਹਦੇ ਬਾਰੇ ਤਾਂ ਗੱਲ ਕੀਤੀ ਨਹੀਂ।
ਕਿਸਾਨ ਵੀਰੋ, ਸਪਰੇਅ ਹੈ ਜਿਹੜੀ ਉਹ ਆਪਾਂ 13045 ਤੇ 05234 ਦੀ ਉਦੋਂ ਤੱਕ ਕਰ ਸਕਦੇ ਹਾਂ ਜਦੋਂ ਤੱਕ ਦਾਣਾ ਮਤਲਬ ਪਿਚਕਦਾ ਨਹੀਂ। ਇਹ ਮਤਲਬ ਜਦੋਂ ਆਪਾਂ ਦੱਬਦੇ ਹਾਂ ਤੇ ਜ਼ੋਰ ਜ਼ਿਆਦਾ ਲੱਗੇ ਪਿਚਕਣ ਦੇ ਵਿੱਚ, ਇੱਕ ਸਟਾਰਟਿੰਗ ਦੇ ਵਿੱਚ ਜਦੋਂ ਮਤਲਬ ਦੁੱਧ ਅਜੇ ਦਾਣੇ ਦੇ ਭਰੋਇਆ ਹੀ ਹੁੰਦਾ ਤੇ ਉਹ ਅਜੇ ਸ਼ੇਪ ਲੈ ਰਿਹਾ ਹੁੰਦਾ ਦਾਣਾ, ਤੇ ਜੇਕਰ ਆਪਾਂ ਉਦੋਂ ਕੋਈ ਵੀ ਮਤਲਬ ਕਣਕ ਦਾ ਦਾਣਾ ਸਿੱਟੇ ਵਿੱਚੋਂ ਕੱਢ ਕੇ ਉਹਨੂੰ ਦੱਬੀਏ ਤਾਂ ਉਹ ਪਿਚਕ ਜਾਂਦਾ। ਪਰ ਜਦੋਂ ਦਾਣਾ ਥੋੜ੍ਹੇ ਦਿਨਾਂ ਬਾਅਦ ਨਾ ਪਿਚਕੇ, ਉਦੋਂ ਤੁਸੀਂ ਸਪਰੇਅ ਆ ਜਿਹੜੀ ਉਹ ਨਹੀਂ ਕਰਨੀ ਕਦੇ ਵੀ। ਪਹਿਲਾਂ ਪਹਿਲਾਂ ਇਹਦੇ ਤੋਂ ਸਪਰੇਅ ਕਰ ਦਿਓ। ਜਿੱਦਾਂ ਹੁਣ ਇਹ ਕਣਕ ਆ, ਹੈ ਨਾ, ਇਹ ਆਪਣੀ 3086 1 ਨਵੰਬਰ ਦੀ ਬਿਜਾਈ, ਤੇ ਇਹਦੇ ਵਿੱਚ ਅਜੇ ਕਣਕ ਦੇ ਦੋਦਾ ਭਰੋ ਰਿਹਾ, ਉੱਤੋਂ ਜ਼ਰੂਰ ਰੰਗ ਕਣਕ ਨੇ ਚੇਂਜ ਕਰ ਲਿਆ, ਪਰ ਦੋਦਾ ਅਜੇ ਕਣਕ ਦੇ ਵਿੱਚ ਭਰੋ ਰਿਹਾ, ਤੇ ਉਦੋਂ ਤੱਕ ਆਪਾਂ ਸਪਰੇਅ ਆ ਜਿਹੜੀ ਉਹ ਕਰ ਸਕਦੇ ਹਾਂ। ਹੁਣ ਪਾਣੀ ਦੀ ਤਾਂ ਕਣਕ ਨੂੰ ਲੋੜ ਹੈਗੀ ਨਹੀਂ। ਹੁਣ ਮੈਨੂੰ ਨਹੀਂ ਲੱਗਦਾ ਕਿ ਅਪ੍ਰੈਲ ਤੱਕ, ਜਦੋਂ ਤੱਕ ਕਣਕਾਂ ਪੱਕਦੀਆਂ ਨਹੀਂ, ਕੋਈ ਲੋੜ ਨਹੀਂ। ਹਾਂ, ਜਿੱਥੇ ਨਹੀਂ ਘੱਟ ਮੀਂਹ ਪਿਆ ਉੱਥੇ ਤੁਸੀਂ ਕਰ ਸਕਦੇ ਹੋ, ਫਿਰ ਪਾਣੀ ਲਾ ਸਕਦੇ ਹੋ, ਪਰ ਹੁਣ ਤੁਸੀਂ ਪਲੀਜ਼ ਪਾਣੀ ਹੈ ਜਿਹੜਾ ਉਹ ਨਾ ਲਾਇਓ। ਕਣਕਾਂ ਹੁਣ ਸੁੱਕਣੀਆਂ ਵੀ ਆ, ਜ਼ਿਆਦਾ ਪੱਕਣ ਟਾਈਮ ਸਿਰ ਇਹਨਾਂ ਨੇ ਨਹੀਂ, ਤੇ ਇਹਨਾਂ ਨੇ ਬਸ ਹੁਣ ਸੁੱਕਣਾ ਹੀ ਆ। ਜੋ ਜੋ ਦਿਨ ਲੱਗ ਗਏ ਵਿੱਚ ਕੋਈ ਕਣਕ ਮਤਲਬ ਪਹਿਲਾਂ ਰਹਿ ਜਾਣੀ ਆ, ਕੋਈ ਕਣਕ ਜਿਹੜੀ ਮਤਲਬ ਭਾਵੇਂ ਪਛੇਤੀ ਲਾਈ ਹੋਏ ਉਹ ਅਗੇਤੀ ਪੱਕ ਜੇ, ਹੈ ਨਾ, ਜਿਹਦੀਆਂ ਜੜ੍ਹਾਂ ਕਣਕ ਦੀਆਂ ਜ਼ਿਆਦਾ, ਜਿਹੜਾ ਖੇਤ ਜ਼ਿਆਦਾ ਸੁੱਕਾ ਹੋਇਆ ਤੇ ਮੀਂਹ ਵੀ ਤੁਹਾਨੂੰ ਪਤਾ ਪੈ ਗਿਆ ਸੀ, ਤੇ ਉਹ ਮਤਲਬ ਛੇਤੀ ਪੱਕਣਾ ਜਿਹੜਾ ਖੇਤ ਸੁੱਕਾ ਸੀ। ਜਿਹੜਾ ਖੇਤ ਗਿੱਲਾ ਸੀ ਮੀਂਹ ਪੈਣ ਤੋਂ ਪਹਿਲਾਂ, ਤੇ ਉਹ ਮਤਲਬ ਆਪਣੇ ਪੂਰਾ ਟਾਈਮ ਹੈ ਜਿਹੜਾ ਉਹ ਲਊਗਾ। ਤੇ ਤੀਸਰੀ ਗੱਲ ਢਹਿ ਗਈਆਂ ਕਣਕਾਂ ਤੇ, ਕਿਸਾਨ ਵੀਰੋ, ਢਹਿ ਗਈ ਕਣਕ ਤੇ ਤੁਸੀਂ ਸਪਰੇਅ ਆ ਜਿਹੜੀ ਉਹ ਮੇਰੇ ਅਕੋਰਡਿੰਗ ਫੰਗੀਸਾਈਡ ਦੀ ਜ਼ਰੂਰ ਕਰ ਸਕਦੇ ਹੋ, ਉਹ ਵੀ ਫਿਰ ਜੇਕਰ ਤੁਹਾਡੀ ਕਣਕ ਮਤਲਬ ਨਸਾਰਾ ਅਜੇ ਕਰ ਰਹੀ ਸੀ। ਹਾਂ, ਉਹਦੇ ਤੋਂ ਬਾਅਦ ਵੀ ਤੁਸੀਂ ਦੇਖ ਸਕਦੇ ਹੋ ਕਿ ਅਜੇ ਮਤਲਬ ਤੁਸੀਂ ਕਹਿ ਸਕਦੇ ਹੋ ਕਿ 40%, 50% ਜੇਕਰ ਨਸਾਰਾ ਕਣਕ ਨੇ ਕੀਤਾ ਸੀ, ਤਾਂ ਉੱਥੇ ਤੁਸੀਂ ਜਿਹੜੀ ਆ ਉਹ ਸਪਰੇਅ ਫੰਗੀਸਾਈਡ ਦੀ ਕਰ ਦਿਓ ਜ਼ਰੂਰ, ਕਿਉਂਕਿ ਜਿਹੜਾ ਕਣਕ ਦਾ ਸਿੱਟਾ ਉਹ ਧਰਤੀ ਦੇ ਥੱਲੇ ਜ਼ਿਆਦਾ ਕਰੀਬ ਆ ਜਾਣਾ, ਉਹਦੇ ਕਾਰਨ ਕੀਟ ਆ ਜਿਹੜੇ ਜਾਂ ਕੁਛ ਹੋਰ। ਇਹ ਇੱਕ ਜ਼ਰੂਰੀ ਗੱਲ ਇਹ ਹੈ ਕਿ ਇਨਸੈਕਟੀਸਾਈਡ ਕਣਕ ਦੇ ਉੱਪਰ ਜ਼ਰੂਰ ਕਰ ਦਿਓ ਜਿਹੜੀਆਂ ਕਣਕਾਂ ਢਹਿ ਗਈਆਂ, ਤੇ ਬਾਕੀ ਸਪਰੇਅ ਤੁਹਾਡੀ ਉਹ ਮਤਲਬ ਨੋਰਮਲ ਤੁਸੀਂ ਉਹ ਰੱਖ ਸਕਦੇ ਹੋ, ਜਿੰਨੀ ਤੁਸੀਂ ਪਹਿਲਾਂ ਕਰਨੀ ਸੀ, ਜਿਹੜੀ ਕਰਨੀ ਸੀ ਉਹ ਤੁਸੀਂ ਕਰ ਸਕਦੇ ਹੋ। ਪਰ ਮੇਰੇ ਹਿਸਾਬ ਨਾਲ ਤੁਸੀਂ ਫੰਗੀਸਾਈਡ ਕਰੋ ਜ਼ਰੂਰ ਤੇ ਨਾਲ ਤੇਲੇ ਵਾਲੀ ਸਪਰੇਅ ਜ਼ਰੂਰ ਕਰ ਦਿਓ। ਧੰਨਵਾਦ।